ਪਰ ਕਹਿੰਦੇ ਹੁੰਦੇ ਆ ਵੀ ਕੁਝ ਬੰਦਿਆਂ ਦੀ ਰੱਸੇ ਚੱਬਣ ਦੀ ਆਦਤ ਆ ਜਿਹੜੀ ਉਹ ਨਹੀਂ ਜਾਂਦੀ। ਉਹੀ ਆਦਤ ਬਿੰਦਰੋ ਤੇ ਉਹਦੇ ਆਸ਼ਕ ਅਮਰ ਦੇ ਵਿੱਚ ਸੀ ਜਿਹੜੀ ਨਹੀਂ ਗਈ, ਤੇ ਬਲਵਿੰਦਰ ਕੌਰ ਬਿੰਦਰੋ ਨੇ ਆਪਣੇ ਪਤੀ ਕਸ਼ਮੀਰ ਸਿੰਘ ਦਾ ਜਿਹੜਾ ਕਤਲ ਸੀ ਅਮਰ ਸਿੰਘ ਦੇ ਨਾਲ ਮਿਲ ਕੇ ਕਰਵਾ ਦਿੱਤਾ। ਪਤਨੀ ਨੇ ਆਪਣੇ ਪਤੀ ਦਾ ਕਤਲ ਅਜਿਹੇ ਤਰੀਕੇ ਨਾਲ ਕੀਤਾ ਕਿ ਦੋ ਮਹੀਨਿਆਂ ਤੱਕ ਪੁਲਿਸ ਨੂੰ ਵੀ ਜਿਹੜੇ ਸਬੂਤ ਆ ਉਹ ਨਹੀਂ ਮਿਲ ਸਕੇ, ਤੇ ਸੱਤਰ ਸਾਲਾ ਆਸ਼ਕ ਦੇ ਨਾਲ ਪੰਜਾਹ ਸਾਲਾ ਪਤਨੀ ਨੇ ਰਲ ਕੇ ਆਪਣੇ ਪਤੀ ਨੂੰ ਮੌਤ ਦੇ ਘਾਟ ਉਤਾਰਿਆ। ਤੇ ਹੈਰਾਨ ਕਰ ਦੇਣ ਵਾਲਾ ਇਹ ਮਾਮਲਾ ਜਿਹੜਾ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਸਾਹਮਣੇ ਆ ਰਿਹਾ ਹੈ, ਜਿੱਥੋਂ ਕਿ ਪੁਲਿਸ ਮੁਲਾਜ਼ਮਾਂ ਨੇ ਇਹ ਦੱਸਿਆ ਕਿ ਜਿਹੜਾ ਮਰਨ ਵਾਲਾ ਸੀ ਉਹਦਾ ਨਾਮ ਸੀ ਕਸ਼ਮੀਰ ਸਿੰਘ, ਜਿਹਦੀ ਲਾਸ਼ ਆ ਜਿਹੜੀ ਰੇਲਵੇ ਸਟੇਸ਼ਨ ਦੇ ਕੋਲੋਂ ਲੱਭਦੀ ਹੈ। ਹੁਣ ਵੇਖੋ ਲੋਕਾਂ ਨੇ ਨਵੇਂ-ਨਵੇਂ ਤਰੀਕੇ ਕਿਵੇਂ ਸਿੱਖੇ ਆ ਮਾਰਨ ਦੇ, ਵੀ ਮਾਰਨ ਤੋਂ ਬਾਅਦ ਜਿਹੜੀ ਡੈੱਡ ਬੋਡੀ ਹੈ ਉਹ ਰੇਲਵੇ ਸਟੇਸ਼ਨ ਦੇ ਕੋਲ ਸਿੱਟ ਦਿੱਤੀ ਜਾਵੇ, ਰੇਲ ਲਾਈਨਾਂ ਦੇ ਕੋਲ ਸਿੱਟ ਦਿੱਤੀ ਜਾਵੇ, ਤਾਂ ਕਿ ਇਹ ਲੱਗੇ ਕਿ ਟ੍ਰੇਨ ਦੇ ਮੂਹਰੇ ਆ ਕੇ ਖੁਦਕੁਸ਼ੀ ਕਰ ਲਈ ਜਾਂ ਟ੍ਰੇਨ ਦੇ ਵਿੱਚ ਵੱਜਣ ਦੇ ਨਾਲ ਜਿਹੜਾ ਹਾਦਸਾ ਉਹ ਵਾਪਰ ਗਿਆ। ਪਰ ਹੈਰਾਨੀਜਨਕ ਗੱਲ ਇਹ ਹੈ ਕਿ ਜਿਸ ਪਤਨੀ ਨੇ ਆਪਣੇ ਪਤੀ ਕਸ਼ਮੀਰ ਸਿੰਘ ਦਾ ਕਤਲ ਕੀਤਾ ਆਪਣੇ ਆਸ਼ਕ ਸੱਤਰ ਸਾਲਾ ਅਮਰ ਸਿੰਘ ਨਾਲ ਮਿਲ ਕੇ, ਤੇ ਪੰਜਾਹ ਸਾਲਾਂ ਦੀ ਉਮਰ ਕਿੰਨੀ ਹੁੰਦੀ ਹੈ ਕਿ ਬੱਚੇ ਮੈਰਿਡ ਹੋਣਗੇ, ਵਿਆਹੇ ਵਰੇ ਹੋਣਗੇ। ਤੁਸੀਂ ਇਹ ਗੱਲ ਸੋਚੋ ਕਿ ਨਾਮ ਸੀ ਉਸ ਬੀਬੀ ਦਾ ਪੰਜਾਹ ਸਾਲਾਂ ਦੀ ਦਾ ਬਲਵਿੰਦਰ ਕੌਰ ਉਰਫ ਬਿੰਦਰੋ। ਬਿੰਦਰੋ ਨੇ ਆਪਣੇ ਸੱਤਰ ਸਾਲਾ ਆਸ਼ਕ ਦੇ ਨਾਲ ਮਿਲ ਕੇ ਇਹ ਕਾਂਡ ਆ ਜਿਹੜਾ ਕੀਤਾ। ਦੋਨਾਂ ਦੇ ਨਜਾਇਜ਼ ਸਬੰਧ ਦੱਸੇ ਜਾਂਦੇ ਸੀ, ਰਿਸ਼ਤਿਆਂ ਦਾ ਘਾਣ ਹੁੰਦਾ ਜਾਪਦਾ ਦੇਖੋ। ਪਰ ਇਹ ਦੇਖੋ ਕਿ ਕਤਲ ਕਰਨ ਤੋਂ ਬਾਅਦ ਕਸ਼ਮੀਰ ਸਿੰਘ ਨੂੰ ਉਹਦੀ ਪਤਨੀ ਬਲਵਿੰਦਰ ਕੌਰ ਤੇ ਬਲਵਿੰਦਰ ਕੌਰ ਦਾ ਆਸ਼ਕ ਅਮਰ ਸਿੰਘ ਮੋਟਰਸਾਈਕਲ ਤੇ ਬੰਨ੍ਹ ਕੇ ਲੈ ਜਾਂਦੇ ਆ ਤੇ ਰੇਲਵੇ ਸਟੇਸ਼ਨ ਦੇ ਕੋਲ ਲਾਈਨ ਦੇ ਕੋਲ ਉਹਨੂੰ ਸੁੱਟ ਆਉਂਦੇ ਆ, ਤੇ ਜਿੱਥੋਂ ਇਹ ਮੰਨ ਲਿਆ ਗਿਆ ਕਿ ਕਿਸੇ ਨੇ ਹਮਲਾ ਕੀਤਾ, ਹਮਲੇ ਦੇ ਵਿੱਚ ਉਹਨੂੰ ਮਾਰ ਦਿੱਤਾ ਗਿਆ। ਉਸ ਤੋਂ ਬਾਅਦ ਪੁਲਿਸ ਨੂੰ ਇਸ ਇਨਵੈਸਟੀਗੇਸ਼ਨ ਕਰਨ ਦੇ ਦੋ ਮਹੀਨਿਆਂ ਦੇ ਸਮੇਂ ਦੇ ਵਿੱਚ ਕੀ ਹੋਇਆ ਕਿ ਸੀਸੀਟੀਵੀ ਦੀਆਂ ਜਿਹੜੀਆਂ ਤਸਵੀਰਾਂ ਸੀ ਜਾਂ ਸਬੂਤ ਸੀਗੇ ਉਹ ਇਕੱਠੇ ਕਰਨੇ ਸ਼ੁਰੂ ਕੀਤੇ ਤੇ ਦੋ ਮਹੀਨਿਆਂ ਬਾਅਦ ਇਹ ਖੁਲਾਸਾ ਹੁੰਦਾ। ਹੁਣ ਦੇਖੋ ਕੋਈ ਉਮਰ ਦੀ ਸੀਮਾ ਨਹੀਂ ਰਹਿ ਗਈ, ਕੋਈ ਰਿਸ਼ਤਿਆਂ ਦੇ ਲਿਹਾਜ਼ ਨਹੀਂ ਰਹਿ ਗਏ ਕਿ ਫੋਨ ਦੇ ਉੱਪਰ ਇਹ ਲੱਗਦੀਆਂ ਯਾਰੀਆਂ, ਫੋਨ ਦੇ ਉੱਪਰ ਪੈਂਦਾ ਇਹ ਪਿਆਰ ਆ ਜਿਹੜਾ ਦਿਨ ਬ ਦਿਨ ਰਿਸ਼ਤਿਆਂ ਦਾ ਘਾਣ ਕਰਦਾ ਜਾਂਦਾ ਹੈ ਕਿਤੇ। ਹੁਣ ਦੇਖੋ ਆਪਾਂ ਪਿੱਛੇ ਜਿਹੇ ਇੱਕ ਘਟਨਾ ਦੇਖੀ ਸੀਗੀ ਜਿਹੜੀ ਕਿ ਸੌਰ ਵਾਲੀ ਸੀ, ਮੁਸਕਾਨ ਨੇ ਆਪਣੇ ਪਤੀ ਦਾ ਜਿਹੜਾ ਕਤਲ ਕੀਤਾ ਸੀ, ਸੀਮੈਂਟ ਦੇ ਡਰੰਮ 'ਚ ਪਾ ਦਿੱਤਾ ਸੀ। ਅਜਿਹੀ ਹੀ ਇਹ ਘਟਨਾ ਜਾਂ ਆਪਾਂ ਇਹ ਕਹਿ ਲਈਏ ਕੁਝ ਟਾਈਮ ਪਹਿਲਾਂ ਬਰਨਾਲੇ ਜ਼ਿਲ੍ਹੇ ਦੇ ਵਿੱਚ ਥਰਾਜ ਪਿੰਡ ਦੇ ਵਿੱਚ ਇੱਕ ਘਟਨਾ ਹੁੰਦੀ ਹੈ। ਕੀ ਹੁੰਦਾ ਕਿ ਪਤੀ ਪਤਨੀ ਦੇ ਵੱਲੋਂ ਆਪਣੇ ਪਤੀ ਦਾ ਕਤਲ ਕਿਵੇਂ ਕੀਤਾ ਜਾਂਦਾ ਹੈ ਕਿ ਆਲਟੋ ਗੱਡੀ ਦੇ ਵਿੱਚ ਪੈਟਰੋਲ ਪਾ ਕੇ ਜਿੰਦਾ ਸਾੜ ਦਿੱਤਾ ਜਾਂਦਾ।
ਕਿਉਂਕਿ ਉਦੋਂ ਗੱਡੀਆਂ ਨੂੰ ਅੱਗ ਲੱਗਣ ਦੀਆਂ ਘਟਨਾਵਾਂ ਬਹੁਤ ਚੱਲਦੀਆਂ ਸੀ। ਬੁੜੀਆਂ ਦੇ ਦਿਮਾਗ ਕਿੰਨੇ ਸ਼ਾਤਰ ਹੋ ਗਏ ਆ। ਤੇ ਉਹ ਤੋਂ ਬਾਅਦ ਭੋਗ ਵੀ ਪੈ ਜਾਂਦਾ। ਭੋਗ ਪੈਣ ਤੋਂ ਬਾਅਦ ਕਿਤੇ ਪਿੰਡ ਦੀ ਪੰਚਾਇਤ ਉੱਥੇ ਜਾ ਕੇ ਕਿਸੇ ਹੋਟਲ ਦੇ ਵਿੱਚ ਸੀਸੀਟੀਵੀ ਕੈਮਰੇ ਵਿੱਚ ਵੇਖਦੀ ਹੈ, ਜਿੱਥੇ ਪਤਾ ਲੱਗਦਾ ਹੈ ਕਿ ਦੋ ਬੰਦੇ ਝਗੜਾ ਕਰ ਰਹੇ ਹੈ, ਉਹਨਾਂ ਨੇ ਅਲਟੋ ਗੱਡੀ ਦੇ ਵਿੱਚ ਪੈਟਰੋਲ ਪਾ ਕੇ ਬੰਦੇ ਨੂੰ ਮਚਾ ਦਿੱਤਾ। ਤੇ ਦੋ ਮਹੀਨਿਆਂ ਬਾਅਦ ਜਦੋਂ ਭੋਗ ਤੋਂ ਬਾਅਦ ਜਦੋਂ ਖੁਲਾਸੇ ਹੋਏ ਤੇ ਪਤਨੀ ਇਹ ਕਹਿ ਰਹੀ ਸੀ ਪਿੰਡ ਦੀ ਪੰਚਾਇਤ ਨੂੰ ਕਿ ਤੁਸੀਂ ਵਿੱਚ ਨਾ ਆਓ, ਹੁਣ ਮੈਂ ਕੋਈ ਕਾਰਵਾਈ ਨਹੀਂ ਕਰਾਉਣੀ ਚਾਹੁੰਦਾ ਚਾਹੁੰਦੀ, ਕਿਉਂਕਿ ਉਹਨੇ ਕਤਲ ਜਿਉਂ ਕਰਵਾਇਆ ਸੀ। ਅਜਿਹੀ ਘਟਨਾ ਇਹ ਹੋਈ ਹੈ ਕਿ ਭੋਗ ਪੈ ਗਿਆ ਉਹ, ਦੋ ਮਹੀਨੇ ਦਾ ਸਮਾਂ ਲੰਘ ਗਿਆ, ਬਿੰਦਰੋ ਤੇ ਉਹਦਾ ਆਸ਼ਿਕ ਅਮਰ ਨੂੰ ਮੌਜਾਂ ਲੱਗੀਆਂ ਹੋਣੀਆਂ ਵੀ ਰਾਹ ਦਾ ਰੋੜਾ ਵੀ ਹਟਾ ਦਿੱਤਾ ਗਿਆ, ਕੰਡਾ ਵੀ ਕੱਢ ਦਿੱਤਾ ਗਿਆ ਤੇ ਕਿਸੇ ਨੂੰ ਪਤਾ ਵੀ ਨਹੀਂ ਲੱਗਿਆ। ਪਰ ਪੰਜਾਬ ਪੁਲਿਸ ਨੇ ਪ੍ਰੂਫ ਇਕੱਠੇ ਕਰਕੇ ਜਿਹੜਾ ਹੈਗਾ ਹੁਣ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਦੋਨਾਂ ਦਾ ਜਿਹੜਾ ਰਿਮਾਂਡ ਹੈ ਉਹ ਵੀ ਲੈ ਲਿਆ। ਪਰ ਸੋਚਣ ਦੀ ਗੱਲ ਹੈ ਕਿ ਦਿਨ ਬ ਦਿਨ ਇਹ ਘਟਨਾਵਾਂ ਇੰਨੀਆਂ ਜ਼ਿਆਦਾ ਵੱਧ ਰਹੀਆਂ ਜਾਂ ਤਰੀਕੇ ਵੇਖੋ ਕਿਹੜੇ ਅਪਣਾ ਰਹੇ ਨੇ ਵੀ ਕਿਸੇ ਨੂੰ ਪਤਾ ਨਾ ਹੋਵੇ, ਕਿਸੇ ਨੂੰ ਜੱਜਮੈਂਟ ਨਾ ਹੋਵੇ ਕਿ ਕਤਲ ਹੋਇਆ ਕਿਵੇਂ। ਲੁੱਟ ਖੋਹ ਦੀ ਜਿਹੜੀ ਵਾਰਦਾਤ ਦਾ ਅੰਜਾਮ ਦਿੱਤਾ ਜਾਂਦਾ, ਕਦੇ ਉਹਨੂੰ ਕਿਹੜੇ ਤਰੀਕੇ ਨਾਲ ਮਾਰਿਆ ਜਾਂਦਾ ਹੈ ਵੀ ਸ਼ਾਇਦ ਅਸੀਂ ਇਹ ਜੁਰਮ ਕਰਕੇ ਬਚ ਜਾਵਾਂਗੇ। ਕਿਹੋ ਜਿਹੀਆਂ ਘਟਨਾਵਾਂ ਜਿਹੜੀਆਂ ਇਹ ਚੱਲ ਪਈਆਂ, ਵੀਡੀਓ ਤੁਸੀਂ ਨਾਲ ਚੱਲਦੀ ਵੇਖ ਸਕਦੇ ਹੋ। ਪਰ ਅਜਿਹੀਆਂ ਘਟਨਾਵਾਂ ਸੱਚਮੁੱਚ ਚਿੰਤਾ ਦਾ ਵਿਸ਼ਾ ਕਿ ਆਖਰਕਾਰ ਕੋਈ ਕਾਨੂੰਨ ਬਣੇ, ਪਰ ਇੱਥੇ ਕਾਨੂੰਨ ਵੀ ਕੀ ਕਰੂਗਾ ਜਦੋਂ ਜੇਕਰ ਅਜਿਹੇ ਉਮਰ ਦੇਖੋ ਤੁਸੀਂ ਪੰਜਾਹ ਤੇ ਸੱਤਰ ਸਾਲ, ਜਿੱਥੇ ਅਸੀਂ ਆਪਣੇ ਬੱਚਿਆਂ ਨੂੰ ਸਮਝਾਉਣਾ, ਜਿੱਥੇ ਆਪਣੇ ਛੋਟਿਆਂ ਤੋਂ ਅਸੀਂ ਉਹਨਾਂ ਨੂੰ ਇੱਕ ਮੈਸੇਜ ਦੇਣਾ, ਉਹਨਾਂ ਨੂੰ ਦੱਸਣਾ ਕਿ ਆਹ ਗਲਤ ਹੈ, ਸਹੀ ਹੈ, ਪਰ ਇੰਨੀ ਇੰਨੀ ਉਮਰ ਦੇ ਜਦੋਂ ਗਲਤ ਹੋ ਰਹੇ ਨੇ ਬਜ਼ੁਰਗ, ਸੱਤਰ ਸਾਲ ਉਮਰ ਬਹੁਤ ਹੁੰਦੀ ਹੈ, ਪੰਜਾਹ ਸਾਲ ਉਮਰ ਬਹੁਤ ਹੁੰਦੀ ਹੈ, ਜਿੱਥੇ ਬੰਦੇ ਨੂੰ ਸਾਰੀ ਸੋਝੀ ਆ ਜਾਂਦੀ ਹੈ, ਜ਼ਿੰਦਗੀ ਦੇ ਸਾਰੇ ਰੰਗ ਹੰਢਾ ਲੈਂਦਾ ਹੈ। ਪਰ ਕਹਿੰਦੇ ਹੁੰਦੇ ਵੀ ਕੁਝ ਬੰਦਿਆਂ ਦੀ ਰੱਸੇ ਚੱਬਣ ਦੀ ਆਦਤ ਆ ਜਿਹੜੀ ਉਹ ਨਹੀਂ ਜਾਂਦੀ। ਉਹੀ ਆਦਤ ਬਿੰਦਰੋ ਤੇ ਉਹਦੇ ਆਸ਼ਿਕ ਅਮਰ ਦੇ ਵਿੱਚ ਸੀ ਜਿਹੜੀ ਨਹੀਂ ਗਈ, ਤੇ ਬਲਵਿੰਦਰ ਕੌਰ ਬਿੰਦਰੋ ਨੇ ਆਪਣੇ ਪਤੀ ਕਸ਼ਮੀਰ ਸਿੰਘ ਦਾ ਜਿਹੜਾ ਕਤਲ ਸੀ ਅਮਰ ਸਿੰਘ ਦੇ ਨਾਲ ਮਿਲ ਕੇ ਕਰਵਾ ਦਿੱਤਾ। ਤੁਸੀਂ ਕਮੈਂਟ ਕਰਕੇ ਦੱਸਿਓ ਕਿ ਆਖਰਕਾਰ ਇਹ ਰਿਸ਼ਤੇ ਜਿਹੜੇ ਦਿਨ ਬ ਦਿਨ ਤਾਰ ਹੁੰਦੇ ਆ, ਇਹਦਾ ਮੁੱਖ ਕਾਰਨ ਕੀ ਹੈ।